ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਫਿਰੌਤੀ ਮੰਗਣ ਵਾਲਿਆਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਪੁਲਿਸ ਨੇ ਲੋਕਾਂ ਨੂੰ ਭਰੋਸਾ ਦਿੱਤਾ, ਲੋਕਾਂ ਨੂੰ ਕਿਸੇ ਤੋਂ ਨਾ ਡਰਨ ਦੀ ਜਿਹੜੀ ਹੈ ਅਪੀਲ ਜਿਹੜੀ ਹੈ ਕੀਤੀ। ਉਹਨਾਂ ਕਿਹਾ ਹੈ ਕਿ ਕਿਸੇ ਤੋਂ ਵੀ ਡਰਨ ਦੀ ਕੋਈ ਲੋੜ ਨਹੀਂ ਹੈ ਤੇ ਤਰਨਤਾਰਨ ਪੁਲਿਸ ਨੇ ਲੋਕਾਂ ਨੂੰ ਇਹ ਭਰੋਸਾ ਦਿੱਤਾ ਹੈ, ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਤਰਨਤਾਰਨ ਪੁਲਿਸ ਨੇ ਲੋਕਾਂ ਨੂੰ ਕਿਹਾ ਹੈ, ਉਹਨਾਂ ਕਿਹਾ ਹੈ ਕਿ ਕਿਸੇ ਤੋਂ ਵੀ ਘਬਰਾਉਣ ਦੀ ਜਾਂ ਡਰਨ ਦੀ ਲੋੜ ਨਹੀਂ ਹੈ। ਇੱਕ ਵੱਡੀ ਕਾਮਯਾਬੀ ਹੋਈ ਹੈ ਕਿਉਂਕਿ ਫਿਰੌਤੀ ਮੰਗਣ ਵਾਲਿਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ।
ਦੀ ਪ੍ਰੈਸ ਕਾਨਫਰੰਸ ਹੈ ਜੀ, ਜਿਹੜੇ ਵੱਖ-ਵੱਖ ਲੋਕਾਂ ਨੂੰ ਡਰਾ ਧਮਕਾ ਕੇ ਫਿਰੌਤੀਆਂ ਮੰਗਦੇ ਨੇ, ਉਸ ਦੇ ਸੰਬੰਧ ਵਿੱਚ ਕੀਤੀ ਜਾ ਰਹੀ ਹੈ। ਮਾਣਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਇਹ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਤੇ ਜਿਹੜੇ ਸਾਡੇ ਡੀਆਈ ਸਾਹਿਬ ਰੇਂਜ ਨੇ ਸ਼੍ਰੀ ਹਰਮਨਵੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਦੀਪਕ ਪਾਰਕਰ ਜੀ ਵੱਲੋਂ ਵੀ ਜਿਹੜੇ ਇਹ ਮਾੜੇ ਅਨਸਰ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਧਮਕੀਆਂ ਦਿੰਦੇ ਨੇ, ਤੇ ਇਹਨਾਂ ਨੂੰ ਟਰੇਸ ਕੀਤਾ ਜਾਵੇ। ਸਾਡੇ ਕੋਲ ਥੋੜ੍ਹੇ ਜਿਹਾ ਪਹਿਲਾਂ ਇੱਕ ਕੰਪਲੇਂਟ ਆਈ ਸੀਗੀ ਸਹਿਜਵੀਰ ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜ੍ਹਤ ਸਿੰਘ ਨਾਂ ਦੇ ਗੈਂਗਸਟਰ ਤੋਂ ਵਾਰ-ਵਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਛੁਡਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤ ਦੇ ਨਾਲ ਕੰਮ ਕਰ ਦਿੱਤਾ ਜਾਊਗਾ, ਤੈਨੂੰ ਮਾਰ ਦਿੱਤਾ ਜਾਊਗਾ, ਮੋਟੇ ਜਿਹੇ ਕੰਮਾਂ ਦੇ ਵਿੱਚ ਉਹ ਉਹਨਾਂ ਨੇ ਕਿਹਾ ਸੀਗਾ। ਇਸੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਡੀਐਸਪੀ ਡੀ ਸੀਏ ਇੰਚਾਰਜ ਨਾਲ ਟੈਕਨੀਕਲ ਸੈੱਲ ਤੇ ਐਸਪੀ ਸਿਟੀ ਤੇ ਪਰਮਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਝਬਾਲ ਨੇ, ਇਹਨਾਂ ਦੀ ਡਿਊਟੀ ਲਾਈ ਕਿ ਇਹਨਾਂ ਨੰਬਰਾਂ ਦੇ ਉੱਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪਲਬਧੀ ਪ੍ਰਾਪਤ ਕੀਤੀ ਹੈ ਜੀ। ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ। ਇੱਕ ਨਿਸ਼ਾਨ ਸਿੰਘ, ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਵਾਹੁੰਦਾ ਸੀਗਾ, ਤੇ ਉਹਦਾ ਇੱਕ ਸਾਥੀ ਆ ਗੁਰਸਾਹਿਬ ਸਿੰਘ। ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਹਿਬ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜਵੀਰ ਨੂੰ ਤੇ ਮੈਨੂੰ ਇਹ ਦੁਬਾਰਾ ਜ਼ਮੀਨ ਠੇਕੇ ਤੇ ਦੇ ਦੇਵੇ। ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਹਿਬ ਸਿੰਘ ਨੇ ਇੱਕ ਵਰਚੁਅਲ ਨੰਬਰ ਚਲਾ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚੜ੍ਹਤ ਸਿੰਘ ਗੈਂਗਸਟਰ ਬੋਲਦਾ ਆ, ਜਿਹੜੀ ਤੂੰ ਜ਼ਮੀਨ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ, ਜੇ ਤੂੰ ਉਸ ਤੋਂ ਜ਼ਮੀਨ ਛੁਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ। ਇਸੇ ਕਰਕੇ ਸਹਿਜਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ। ਉਹ ਤੇ ਵਰਕ ਕਰਦਿਆਂ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਇਸ ਕੇਸ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ, ਨਿਸ਼ਾਨ ਸਿੰਘ ਤੇ ਗੁਰਸਾਹਿਬ ਸਿੰਘ। ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਉਹਨੂੰ ਰਿਕਵਰ ਕਰ ਲਿਆ ਗਿਆ ਆ ਤੇ ਹੁਣ ਉਹਦਾ ਪ੍ਰੋਟੈਕਸ਼ਨ ਵਾਰੰਟ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਕੋਈ ਸਰ ਇਹਦੇ ਵਿੱਚ ਹੋਰ ਵੀ ਬੰਦਾ ਵੀ ਨਾਮਜ਼ਦ ਕੀਤਾ ਜੀ?
ਇਹਦੇ ਵਿੱਚ ਫਿਲਹਾਲ ਦੋ ਹੀ ਬੰਦੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਜੀ। ਹੁਣ ਜੇ ਅਗਲੀ ਪੁੱਛਗਿੱਛ ਕੋਈ ਬੰਦਾ ਸਾਹਮਣੇ ਆਇਆ ਤਾਂ ਉਹਦੇ ਬਾਰੇ ਦੱਸ ਦਿਓ।
ਸਰ, ਇੱਕ ਭਿੱਖੀਵਿੰਡ ਦਾ ਤੁਸੀਂ ਕੇਸ ਦੱਸ ਰਹੇ ਸੀ।
ਭੀਖੀਵਿੰਡ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਆ ਜੀ। ਇੱਕ ਕੀਤਾ ਗਿਆ ਜੀ ਮਲਈ ਪ੍ਰੀਤਮ ਸਿੰਘ ਦੇ ਕਹਿਣ ਦੇ ਉੱਤੇ, ਉਹਦੇ ਕੋਲੋਂ 35 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀਗੀ। ਜਿਹੜੇ ਬੰਦੇ ਨੇ ਫਿਰੌਤੀ ਮੰਗੀ ਆ ਜੀ, ਉਹਦਾ ਨਾਮ ਹੈਗਾ ਮਨਦੀਪ ਸਿੰਘ, ਉਹ ਬਲਟੋਹੇ ਦਾ ਰਹਿਣ ਵਾਲਾ, ਇਸ ਟਾਈਮ ਦੁਬਈ ਦੇ ਵਿੱਚ ਆ। ਉਹਦੇ ਵੱਲੋਂ ਗੈਂਗਸਟਰ ਦਾ ਨਾਮ ਲੈ ਕੇ ਗੋਲਡੀ ਬਰਾੜ ਆਪਣੇ ਆਪ ਨੂੰ ਦੱਸ ਕੇ ਤੇ ਫਿਰੌਤੀ ਮੰਗੀ ਗਈ ਸੀਗੀ। ਉਹਦੇ ਉੱਤੇ ਵੀ ਸੇਮ ਟੀਮ ਵੱਲੋਂ ਕੰਮ ਕਰਦੇ ਹੋਏ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਜਦੋਂ ਨੰਬਰ ਨੂੰ ਟਰੇਸ ਕੀਤਾ ਗਿਆ, ਉਹਦੇ ਫਾਲ ਤੋਂ ਪੁੱਛਿਆ ਗਿਆ, ਉਹਦੇ ਵੱਲੋਂ ਚੱਲਦਾ ਸੀਗਾ ਤੇ ਉੱਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਉਹਦੇ ਬਰਖਲਾਫ LOC issue ਕਰਾ ਦਿੱਤੀ ਗਈ ਆ। ਜਦੋਂ ਵੀ ਉਹ ਇੰਡੀਆ ਆਊਗਾ ਤੇ ਉਹਨੂੰ ਹੀ ਅਰੈਸਟ ਕਰ ਲਿਆ ਜਾਊਗਾ ਜੀ। ਜਿਹੜਾ ਤੀਜਾ ਮੁਕੱਦਮਾ ਦਰਜ ਕੀਤਾ ਗਿਆ ਜੀ, ਉਹ ਵੀ ਭੀਖੀਵਿੰਡ ਦੇ ਵਿੱਚ ਹੀ ਕੀਤਾ ਗਿਆ ਆ। ਉਸ ਵਿੱਚ ਮੁਦਈ ਹੈਗਾ ਸੁਧੀਰ ਸੈਣੀ, ਆੜ੍ਹਤੀ ਆਇਆ ਜੀ, ਉਹ ਬੇਸਿਕਲੀ ਆੜ੍ਹਤ ਦਾ ਕੰਮ ਕਰਦੇ ਨੇ। ਇਹਦੇ ਕੋਲੋਂ ਵੀ ਗੋਲਡੀ ਬਰਾੜ ਦਾ ਨਾਮ ਲੈ ਕੇ 20 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀਗੀ। ਜਿਹਨੇ ਫਿਰੌਤੀ ਮੰਗੀ ਏ, ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ। ਇਸ ਬੰਦੇ ਨੇ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਪਿੱਛੋਂ, ਇਸ ਬੰਦੇ ਨੇ ਵੀ ਕਿਹਾ ਵੀ ਜੇ ਮੈਨੂੰ 20 ਲੱਖ ਰੁਪਏ ਦੀ ਫਿਰੌਤੀ ਨਾ ਮੰਗੀ ਦਿੱਤੀ ਗਈ ਤੇ ਮੈਂ ਗੋਲਡੀ ਬਰਾੜ ਬੋਲਦਾ, ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੂੰਗਾ। ਇਸੇ ਤੇ ਵੀ ਅਸੀਂ ਸੇਮ ਪ੍ਰਕਿਰਿਆ ਕਰਦੇ ਹੋਏ ਇਹਦੀ ਵੀ LOC issue ਕਰਾ ਦਿੱਤੀ ਆ। ਇਹ ਬੰਦਾ ਦੁਬਈ ਇਸ ਟਾਈਮ ਰਹਿਣਾ ਪਾਇਆ ਗਿਆ।